ਅੱਜ ਤੋਂ 15 ਦਿਨ ਪਹਿਲਾਂ, 10 ਦਿਨ ਪਹਿਲਾਂ ਸਾਡੇ ਕੋਲੋਂ ਕਾਲਾਂ ਆਉਂਦੀਆਂ ਨੇ, ਸਿੱਧਾ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਉਹ ਬੰਦਾ ਸ਼ਰੇਆਮ ਗੱਲ ਕਰਦਾ। ਡੀਜੀਪੀ ਸਾਹਿਬ ਦਾ, ਵਿਕਰਮ ਬਰਾੜ ਸਾਹਿਬ ਦਾ ਨੰਬਰ ਦਿੰਦਾ, ਉਹਨਾਂ ਨੂੰ ਕਹਿੰਦਾ ਜਾ ਕੇ ਮਿਲੋ, ਜਾ ਕੇ ਮੇਰਾ ਨਾਂ ਲਓ, ਸਭ ਪਤਾ ਵੀ ਤੇਰੀ ਰੈਕੀ ਹੁੰਦੀ ਐ ਏਦਾਂ। ਇੱਕ ਡੀਐਸਪੀ ਸਾਹਿਬ ਨੇ ਜਿਹੜੇ ਕਿ ਸਾਡੇ ਵਿਰੋਧੀਆਂ ਨਾਲ ਸਾਡਾ ਸਮਝੌਤਾ ਕਰਾਉਣਾ ਚਾਹੁੰਦੇ ਨੇ, ਜੇ ਕਿਹੜੇ ਕਿ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਲੋੜ ਆ ਮੇਰੇ ਨਾਲ ਡੀਐਸਪੀ ਸਾਹਿਬ ਨੂੰ ਸਮਝੌਤਾ ਕਰਾਉਣ ਦੀ? ਅਗਲਾ ਉਹਦਾ ਕੀ ਲੱਗਦਾ? ਸਾਡੀ ਵੀ ਜ਼ਿੰਦਗੀ ਜ਼ਰੂਰੀ ਆ, ਠੀਕ ਆ। 5% ਸਾਡੀ ਕਮਾਈ ਦੇ ਵਿੱਚੋਂ ਜੋ ਕਿ ਲੱਖਾਂ ਬਣਦੀ ਆ, ਅਸੀਂ ਹਰੇਕ ਮਹੀਨੇ ਡੋਨੇਟ ਕਰਦੇ ਆ, ਜਿੱਤੋਂ 100 ਤੋਂ ਵੱਧ ਪਰਿਵਾਰ ਅਸੀਂ ਨਾਲ ਸਾਂਭੀ ਬੈਠੇ ਆ। ਸਾਨੂੰ ਕੋਈ ਸਿਕਿਉਰਿਟੀ ਦਾ ਚਾਅ ਨਹੀਂ। ਸਾਡੀ ਇਹ ਗਲਤੀ ਅਸੀਂ ਪੰਜਾਬ 'ਚ ਰਹਿ ਕੇ ਤਰੱਕੀ ਕਰੀ ਆ। ਸਾਡੀ ਇਹ ਗਲਤੀ ਆ ਵੀ ਅਸੀਂ ਗੈਂਗਸਟਰਾਂ ਨੂੰ ਫਿਰੌਤੀ ਨਹੀਂ ਦਿੱਤੀ। ਦੋ ਚਾਰ ਬੰਦਿਆਂ ਨਾਲ ਅਸੀਂ ਵਰਤਦੇ ਆ ਜਿਨ੍ਹਾਂ ਤੇ 10-10, 15-15 ਪਰਚੇ ਨੇ, ਉਹ ਵੀ ਸੁਣ ਲਓ ਕਾਹਦੇ ਲਈ ਅਸੀਂ ਵਰਤਦੇ ਆ। ਅਸੀਂ ਡਰਦੇ ਮਾਰੇ ਉਹਦੇ ਨਾਲ ਵਰਤਦੇ ਆ ਵੀ ਤਾਂ ਜੋ ਉਹਨਾਂ ਦਾ ਜੇਲ੍ਹਾਂ ਜਾਣਾ ਜਾਣਾ ਹੈਗਾ, ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਭਾਈ ਤੇਰੇ ਨਾਲ ਆਹ ਕੁਝ ਹੋਣ ਲੱਗਿਆ। ਸੁਪਰੀਡੈਂਟ ਸਾਹਿਬ ਨੇ ਪੈਰੀ ਹੱਥ ਤੱਕ ਮੇਰੇ ਲਾਏ ਵੀ ਇਹ ਗੱਲ ਬਾਹਰ ਨਾ ਕੱਢੀ, ਪਰ ਮੈਂ ਅੱਜ ਗੱਲ ਬਾਹਰ ਕੱਢਦਾ ਪਿਆ। 10 ਤੋਂ 12 ਮੁੰਡਿਆਂ ਨੇ ਮੈਨੂੰ ਕੁੱਟਿਆ ਗਿਆ, 10 ਤੋਂ 12 ਬੰਦਿਆਂ ਦੇ। ਡੀਐਸਪੀ ਨੇ ਮੇਰੇ ਤੇ ਪਰਚਾ ਦਿੱਤਾ IT ਦਾ, ਵੀ ਜਿੱਦਾਂ ਕਿ ਦੋ ਚਾਰ ਮੁੰਡੇ ਪਹਿਲਾਂ ਮਰੇ ਆ, ਉਸ ਤੋਂ ਬਾਅਦ ਪੋਸਟਾਂ ਹੀ ਪੈਂਦੀਆਂ, ਹੋਰ ਕੁਝ ਨਹੀਂ ਹੁੰਦਾ। ਇਹਨਾਂ ਨੇ ਤਾਂ ਆਪਣੇ ਨਾਂ ਬਣਾਉਣੇ ਹੁੰਦੇ ਆ। ਸਾਡੇ ਕੋਲ ਕਮਾਈ ਦਾ ਜਰੀਆ ਸਾਡਾ ਬਿਜ਼ਨਸ ਆ, ਇਹਨਾਂ ਤੋਂ ਕਮਾਈ ਦਾ ਜਰੀਆ ਚਿੱਟਾ ਵੇਚਣਾ, ਇਹਨਾਂ ਦਾ ਕਮਾਈ ਦਾ ਜਰੀਆ ਜਿਹੜੇ ਬਾਹਰ ਬੈਠੇ ਆ ਉਹਨਾਂ ਤੋਂ ਫਿਰੌਤੀ ਮੰਗਣੀ। ਜੇ ਕੱਲ ਨੂੰ ਮੇਰੇ ਗੋਲੀਆਂ ਵੱਜਦੀਆਂ ਜਾਂ ਕੁਝ ਹੁੰਦਾ, ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਐਸਐਸਪੀ ਮੈਡਮ ਹੋਣਗੇ? ਐਸਐਚਓ ਦੋਰਾਹਾ ਹੋਊਗਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੈਂ ਵੀਡੀਓ ਬਣਾ ਰਿਹਾ ਸੀਐਮ ਭਗਵੰਤ ਸਿੰਘ ਮਾਨ ਪੰਜਾਬ ਤੇ ਡੀਜੀਪੀ ਸਿਕਿਉਰਿਟੀ ਪੰਜਾਬ ਵਾਸਤੇ। ਮਰਨਾ ਜਾਂ ਜੰਮਣਾ ਗੁਰੂ ਸਾਹਿਬ ਦੇ ਹੱਥ 'ਚ ਆ, ਪਰ ਅੱਖੀ ਦੇਖੀ ਮੱਖੀ ਨਹੀਂ ਖਾਧੀ ਜਾਂਦੀ ਹੈਗੀ ਵੀ ਜੇ ਕੋਈ ਪਤਾ ਹੋਵੇ ਤੇ ਅਗਲਾ ਤਾਂ ਵੀ ਆ। ਮੈਂ ਇਸ ਸ਼ਹਿਰ 'ਚ ਰਹਿਣਾ, ਇਹ ਸ਼ਹਿਰ ਦਾ ਨਾਮ ਹੈਗਾ ਦੋਰਾਹਾ ਜੀ, ਤੇ ਮੈਂ ਬਿਜ਼ਨਸ ਕਰਦਾ ਸ਼ੂਜ਼ ਦਾ। ਆ ਪਿੱਛੇ ਸਾਡਾ ਫਲੈਕਸ ਲੱਗੇ ਹੋਏ ਨੇ, ਪੂਰੇ ਪੰਜਾਬ ਤੇ ਪੰਜਾਬ ਤੇ ਬਾਹਰੋਂ ਸਾਡੇ 20 ਤੋਂ ਪਲੱਸ ਆਊਟਲੈਟ ਨੇ। ਵੀ ਇੱਕ ਵੱਡਾ ਟੈਕਸ ਸਾਡੇ ਨਾਮ ਤੋਂ ਸਰਕਾਰ ਨੂੰ ਜਾਂਦਾ। ਅੱਜ ਤੋਂ 15 ਦਿਨ ਪਹਿਲਾਂ, 10 ਦਿਨ ਪਹਿਲਾਂ ਸਾਡੇ ਕੋਲੋਂ ਕਾਲਾਂ ਆਉਂਦੀਆਂ ਨੇ, ਸਿੱਧਾ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਜੋ ਕਿ ਜਰਮਨੀ ਤੋਂ ਆ। 16 ਤਰੀਕ ਦੀ ਇਹ ਗੱਲ ਹੈ। 16 ਤਰੀਕ ਤੋਂ ਲੈ ਕੇ ਹੁਣ ਤੱਕ ਸਾਰੀ ਪੁਲਿਸ ਨੂੰ ਇਹ ਗੱਲ ਪਤਾ, ਠੀਕ ਹੈ। ਉਹ ਬੰਦਾ ਸ਼ਰੇਆਮ ਗੱਲ ਕਰਦਾ। ਡੀਜੀਪੀ ਸਾਹਿਬ ਦਾ, ਵਿਕਰਮ ਬਰਾੜ ਸਾਹਿਬ ਦਾ ਨੰਬਰ ਦਿੰਦਾ, ਉਹਨਾਂ ਨੂੰ ਕਹਿੰਦਾ ਜਾ ਕੇ ਮਿਲੋ, ਜਾ ਕੇ ਮੇਰਾ ਨਾਂ ਲਓ, ਸਭ ਪਤਾ ਵੀ ਤੇਰੀ ਰੈਕੀ ਹੁੰਦੀ ਐ ਏਦਾਂ। ਅੱਜ 8-10 ਮਹੀਨੇ ਪਹਿਲਾਂ ਵੀ ਅਸੀਂ 5-7 ਲੱਖ ਰੁਪਏ ਦੀ ਰੈਕੀ ਹੋਈ ਸੀਗੀ, ਫੰਡਿੰਗ ਮੰਗੀ ਗਈ ਸੀਗੀ ਸਾਡੇ ਤੋਂ। ਅੱਜ ਤੋਂ ਕੁਝ ਸਮਾਂ ਪਹਿਲਾਂ ਰਾਣਾ ਬਲਾਚੌਰੀਆ, ਜਗਰਾਉਂ ਵਾਲਾ ਮੁੰਡਾ, ਹੋਰ ਦੋ ਚਾਰ ਬੰਦੇ ਜਿਹੜੇ ਕਿ ਪੰਜਾਬ ਦੇ ਵਿੱਚ ਵਧੀਆ ਕੰਮ ਕਰ ਰਹੇ ਸੀਗੇ, ਉਹ ਮਾਰ ਦਿੱਤੇ ਗਏ ਨੇ। ਅੱਜ ਉਹਨਾਂ ਦੇ ਪਰਿਵਾਰ ਖਾਲੀ ਨੇ, ਘਰੇ ਬੱਚੇ ਰੋਂਦੇ ਨੇ। ਕਿਸੇ ਨੇ ਕੁਝ ਕਰ ਲਿਆ? ਤੁਹਾਡੀ ਇੰਟੈਲੀਜੈਂਸ ਕਿੱਥੇ ਆ? ਮੇਰੀ ਪੂਰੀ ਇੰਟੈਲੀਜੈਂਸ ਕਰਾਓ ਜੇ ਮੈਂ ਝੂਠ ਬੋਲਾਂ। ਜੇ ਮੈਂ ਐਡਾ ਨਾਲ ਬੰਦੇ ਆਪਣੇ ਲੈ ਕੇ ਚੱਲ ਸਕਦਾ। ਅੱਜ ਤੋਂ 4 ਮਹੀਨੇ ਪਹਿਲਾਂ ਵੀ ਸਾਨੂੰ ਸਿਕਿਉਰਿਟੀ ਦਿੱਤੀ, ਉਦੋਂ ਵੀ ਅਸੀਂ 15 ਕੁ ਦਿਨ ਰੱਖੀ ਆ, ਉਸ ਤੋਂ ਬਾਅਦ ਕਦੀ ਵੀ ਲਿਖ ਕੇ ਵੀ ਨਹੀਂ ਦਿੱਤਾ ਹੈਗਾ। ਪਰ ਤੁਸੀਂ ਇੱਕ ਵਾਰੀ ਜਾਂਚ ਕਰਾਓ, ਸਾਡੀ ਵੀ ਜ਼ਿੰਦਗੀ ਜ਼ਰੂਰੀ ਆ। ਆ ਜਿੰਨੇ ਦੀ ਗੱਡੀ ਅਸੀਂ ਨਾਲ ਲਈ ਖੜੇ ਆ, ਇੰਨੇ ਦੀ ਸੇਵਾ ਅਸੀਂ ਆਪਣੇ ਏਰੀਆ ਦੇ ਵਿੱਚ ਕਰ ਚੁੱਕੇ ਆ। ਲੋ ਜਿੰਨੇ ਦੀ ਅਸੀਂ ਗੱਡੀ ਲੈ ਕੇ ਫਿਰਦੇ ਆ, ਇੰਨੇ ਦੀ ਅਸੀਂ ਨਾਲ ਆਪਣੇ ਏਰੀਆ 'ਚ ਸੇਵਾ ਕਰ ਚੁੱਕੇ ਆ। ਇੱਕ ਡੀਐਸਪੀ ਸਾਹਿਬ ਨੇ ਜਿਹੜੇ ਕਿ ਸਾਡੇ ਵਿਰੋਧੀਆਂ ਨਾਲ ਸਾਡਾ ਸਮਝੌਤਾ ਕਰਾਉਣਾ ਚਾਹੁੰਦੇ ਨੇ, ਕਿਹੜੇ ਕਿ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਲੋੜ ਆ ਮੇਰੇ ਨਾਲ ਡੀਐਸਪੀ ਸਾਹਿਬ ਨੂੰ ਸਮਝੌਤਾ ਕਰਾਉਣ ਦੀ? ਅਗਲਾ ਉਹਦਾ ਕੀ ਲੱਗਦਾ? ਐਸਐਸਪੀ ਸਾਹਿਬ ਸਾਡੇ ਜੋਤੀ ਯਾਦਵ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਸਾਰੇ ਐਂਗਲਾਂ ਤੋਂ ਵਧੀਆ ਕੰਮ ਕਰ ਰਹੇ ਨੇ। ਪਰ ਅੱਜ ਤੋਂ 4 ਮਹੀਨੇ ਪਹਿਲਾਂ ਸਾਰੇ ਐਸਐਚਓ, ਡੀਐਸਪੀ ਸਾਹਿਬ ਸਾਰੇ ਮੇਰੇ ਨਾਲ ਵਧੀਆ ਸੀ। ਮੈਂ ਕਿਸੇ ਦੇ ਕੰਮ ਹੀ ਕਰਾਉਣ ਜਾਂਦਾ ਸੀ, ਮੈਂ ਕੋਈ ਨਾ ਵੋਟਾਂ 'ਚ ਖੜਾ, ਨਾ ਕੋਈ ਮੈਂ ਆਪਣਾ ਕੰਮ ਕਰਾਉਂਦਾ ਸੀ। ਬੰਦੇ ਤੋਂ ਨੈਗੇਟਿਵ ਫੋਨ ਜਾਣ ਤੋਂ ਉਸ ਤੋਂ ਬਾਅਦ ਡੀਐਸਪੀ ਸਾਹਿਬ ਛੱਡੋ, ਐਸਐਸਪੀ ਸਾਹਿਬ ਛੱਡੋ, ਥਾਣੇ ਦੇ ਮੁੰਸ਼ੀ ਤੱਕ ਮੇਰਾ ਫੋਨ ਚੁੱਕਣੋਂ ਹਟ ਗਏ। ਮੈਂ ਕੋਈ ਆਪਣੇ ਕੇਸ ਥੋੜੀ ਕਰਾਉਣੇ, ਮੈਂ ਕਿਸੇ ਦੀ ਹੈਲਪ ਹੀ ਕਰਾਉਣੀ ਹੁੰਦੀ ਹੈ। ਆ ਸਾਰਾ ਦੋਰਾਹਾ ਗਵਾਹ ਹੈ, ਜਿਹਨੂੰ ਮਰਜ਼ੀ। ਬਸ ਉਹ ਬੰਦੇ ਇਹ ਨਾ ਹੋਣ ਵੀ ਜਿਹੜੇ ਇੱਕ ਦੋ ਮਹੀਨਾ ਲੱਗਦੇ ਆ, 90 ਤੋਂ 95% ਦੋਰਾਹੇ ਦੇ ਬੰਦਿਆਂ ਨੂੰ ਪੁੱਛ ਲਓ ਵੀ ਇਹ ਮੁੰਡਾ ਕੀ ਕਰਦਾ, ਕੀ ਨਹੀਂ ਕਰਦਾ। ਸਾਡੀ ਵੀ ਜ਼ਿੰਦਗੀ ਜ਼ਰੂਰੀ ਆ, ਠੀਕ ਆ। 5% ਸਾਡੀ ਕਮਾਈ ਦੇ ਵਿੱਚੋਂ, ਜੋ ਕਿ ਲੱਖਾਂ ਬਣਦੀ ਆ, ਅਸੀਂ ਹਰੇਕ ਮਹੀਨੇ ਡੋਨੇਟ ਕਰਦੇ ਆ, ਜਿੱਤੋਂ 100 ਤੋਂ ਵੱਧ ਪਰਿਵਾਰ ਅਸੀਂ ਨਾਲ ਸਾਂਭੀ ਬੈਠੇ ਆ। ਸਾਨੂੰ ਕੋਈ ਸਿਕਿਉਰਿਟੀ ਦਾ ਚਾਅ ਨਹੀਂ, ਇੰਨਾ ਹਨੀ ਛੋਟਾ ਨਹੀਂ ਹੈਗਾ ਵੀ ਜੇ ਗੱਡੀ ਚੋਂ ਇੱਕ ਮੁਲਾਜ਼ਮ ਨਿਕਲ ਆਊਗਾ, ਮੇਰੀ ਬੜੀ ਵਾਹ ਵਾਹ ਹੋਊਗੀ। ਕਦੇ ਨੈੱਟ ਤੇ ਤੁਸੀਂ ਸਰਚ ਕਰਕੇ ਦੇਖਿਓ ਜਾਂ ਆਪਣੀ ਇੰਟੈਲੀਜੈਂਸ ਲਾ ਕੇ ਦੇਖਿਓ ਵੀ ਇਹ ਕਰਦਾ ਕੀ ਹੈ ਤੇ ਕਿਵੇਂ ਇੱਥੇ ਤੱਕ ਪਹੁੰਚਿਆ। ਮੇਰਾ ਫਾਦਰ ਸਾਹਿਬ ਇੱਥੋਂ ਸਿਰਫ 1 ਕਿਲੋਮੀਟਰ ਦੂਰ ਫੈਕਟਰੀ ਸੀਗੀ, ਉਹਦੇ ਵਿੱਚ ਲੱਗਿਆ ਹੋਇਆ ਸੀਗਾ। ਸਾਡੀ ਇਹ ਗਲਤੀ ਅਸੀਂ ਪੰਜਾਬ 'ਚ ਰਹਿ ਕੇ ਤਰੱਕੀ ਕਰੀ ਆ। ਸਾਡੀ ਇਹ ਗਲਤੀ ਆ ਵੀ ਅਸੀਂ ਗੈਂਗਸਟਰਾਂ ਨੂੰ ਫਿਰੌਤੀ ਨਹੀਂ ਦਿੱਤੀ। ਦੋ ਚਾਰ ਬੰਦਿਆਂ ਨਾਲ ਅਸੀਂ ਵਰਤਦੇ ਆ ਜਿਨ੍ਹਾਂ ਤੇ 10-10, 15-15 ਪਰਚੇ ਨੇ, ਉਹ ਵੀ ਸੁਣ ਲਓ ਕਾਹਦੇ ਲਈ ਅਸੀਂ ਵਰਤਦੇ ਆ। ਅਸੀਂ ਡਰਦੇ ਮਾਰੇ ਉਹਦੇ ਨਾਲ ਵਰਤਦੇ ਆ ਵੀ ਤਾਂ ਜੋ ਉਹਨਾਂ ਦਾ ਜੇਲ੍ਹਾਂ ਜਾਣਾ ਜਾਣਾ ਹੈਗਾ, ਜੇ ਕੋਈ ਗੱਲਬਾਤ ਹੁੰਦੀ ਹੈ ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਭਾਈ ਤੇਰੇ ਨਾਲ ਆਹ ਕੁਝ ਹੋਣ ਲੱਗਿਆ। ਅੱਜ ਤੋਂ 1 ਸਾਲ ਪਹਿਲਾਂ ਗੋਇੰਦਵਾਲ ਸਾਹਿਬ ਮੈਨੂੰ IT ਦੇ ਪਰਚੇ ਦੇ ਕੇ ਅੰਦਰ ਭੇਜਿਆ ਗਿਆ। ਸੁਪਰੀਡੈਂਟ ਸਾਹਿਬ ਨੇ ਪੈਰੀ ਹੱਥ ਤੱਕ ਮੇਰੇ ਲਾਏ ਵੀ ਇਹ ਗੱਲ ਬਾਹਰ ਨਾ ਕੱਢੀ, ਪਰ ਮੈਂ ਅੱਜ ਗੱਲ ਬਾਹਰ ਕੱਢਦਾ ਪਿਆ। 10 ਤੋਂ 12 ਮੁੰਡਿਆਂ ਨੇ ਮੈਨੂੰ ਕੁੱਟਿਆ ਗਿਆ, 10 ਤੋਂ 12 ਬੰਦਿਆਂ ਦੇ। ਡੀਐਸਪੀ ਨੇ ਮੇਰੇ ਤੇ ਪਰਚਾ ਦਿੱਤਾ IT ਦਾ। ਮੈਂ ਤੁਹਾਨੂੰ ਇਹ ਵੀ ਚੈਲੰਜ ਕਰਦਾ, ਮੈਂ ਇੱਥੇ ਖੜਾ ਹੋ ਕੇ ਸਰਚੇ 'ਚ ਕੋਈ ਵੀ ਗਲਤੀ ਰੋਲ ਪਾਈ ਗਿਆ ਹੋਵੇ। 7 ਲੱਖ ਰੁਪਈਆ ਮੇਰੇ ਤੋਂ ਖਾਧਾ, 7 ਲੱਖ ਰੁਪਈਆ, 7 ਲੱਖ ਰੁਪਈਆ ਮੇਰੇ ਤੋਂ ਡੀਐਸਪੀ ਨੇ ਖਾਧਾ ਉੱਤੇ, 7 ਲੱਖ ਰੁਪਈਆ ਖਾਧਾ। ਫਿਰ ਥਾਣੇ 'ਚ ਜਲੀਲ ਕਰਿਆ। ਜੇ ਮੇਰੇ ਉਹ ਪਰਚੇ ਦੇ ਵਿੱਚ ਕੋਈ ਸ਼ਮੂਲੀਅਤ ਨਿਕਲ ਆਵੇ, ਮੈਂ ਅੱਜ ਵੀ ਤਰੀਕਾਂ ਭੁਗਤਦਾ। ਜੇ ਮੇਰੀ ਕੋਈ ਉਹ 'ਚ ਸ਼ਮੂਲੀਅਤ ਨਿਕਲ ਆਵੇ, ਮੈਂ ਇੱਥੇ ਖੜ ਕੇ ਆਪਣੇ ਦੀ ਗਰੰਟੀ ਹੈ। ਇਹ ਬਹੁਤ ਧੱਕਾ ਕਰ ਰਹੇ ਨੇ, ਤੁਸੀਂ ਇਹਦੀ ਜਾਂਚ ਕਰਾਓ। ਅੱਜ ਤੋਂ 4 ਦਿਨ ਪਹਿਲਾਂ, 3 ਦਿਨ ਪਹਿਲਾਂ ਡੀਜੀਪੀ ਅਰਪਿਤ ਸ਼ੁਕਲਾ ਜੀ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਆ। ਉਹਨਾਂ ਦੇ ਕੋਈ ਪ੍ਰੋਬਲਮ ਆਈ ਆ, ਤਾਂ ਕਰਕੇ ਅੱਜ ਸਾਡੀ ਮੀਟਿੰਗ ਸੀ ਕੈਨਸਲ ਹੁੰਦਾ। ਸਾਨੂੰ ਲੱਗਦਾ ਡਰ, ਮੇਰੇ ਹੈਗੇ ਛੋਟੇ ਛੋਟੇ ਦੋ ਬੱਚੇ, ਡੈਡੀ ਮੇਰਾ ਹੈ ਨਹੀਂਗਾ। ਆ ਇੰਨੇ ਆ ਜ਼ਿਲ੍ਹਿਆਂ ਦੇ ਅਸੀਂ ਕੰਮ ਕਰ ਚੁੱਕੇ ਆ, ਹੋਰ ਸਾਨੂੰ ਇਨਕੁਆਇਰੀ ਆਂਦੀ ਆ, ਕਰਾਂਗੇ ਤਾਂ ਲੋਕਾਂ ਨੂੰ ਰੁਜ਼ਗਾਰ ਤਾਂ ਦੇਵਾਂਗੇ ਜੇ ਆਪ ਸੇਫ ਹੋਵਾਂਗੇ।
ਸਾਡੇ ਕੋਲ ਕਿਸੇ ਦੇ ਛਿੱਟੇ ਨਹੀਂ ਵੱਜੇ, ਇਸ ਕਰਕੇ ਸਾਡੇ ਕੋਲ ਡੀਐਸਪੀ ਸਾਹਿਬਾਂ ਦੇ ਨਾਲ ਸਾਰੀਆਂ ਗੱਲਾਂ ਪਈਆਂ ਨੇ, ਸਿਰਫ ਇੱਕ ਬੰਦੇ ਨੂੰ ਛੱਡ ਕੇ। ਪੰਜਾਬ ਪੁਲਿਸ ਨੂੰ ਅਸੀਂ ਆਪਣੇ ਦਮ ਤੋਂ ਇੰਨੀ ਸਪੋਰਟ ਕਰਦੇ ਆਂ ਵੀ ਹਰੇਕ ਰੈਲੀ ਦੇ ਵਿੱਚ, ਹਰੇਕ ਫੰਡਿੰਗ ਦੇ ਵਿੱਚ, ਜਦੋਂ ਪਿੱਛੇ ਸਕੂਟਰੀਆਂ ਦੇਣੀਆਂ ਸੀ, 1.25 ਲੱਖ ਰੁਪਏ ਦੀ ਸਕੂਟਰੀ ਇੱਕ ਫੋਨ ਤੇ ਕਰਕੇ ਅਸੀਂ ਦਿੱਤੀ ਆ, ਮੇਰੇ ਨਾਮ ਤੇ ਬਿਲਿੰਗ ਹੋਈ ਹੋਈ ਆ, ਤੁਸੀਂ ਚੈੱਕ ਕਰਾ ਲਿਓ ਜਾ ਕੇ। ਭਗਵੰਤ ਮਾਨ ਸਾਹਿਬ, ਮਾੜਾ ਮੋਟਾ ਸੋਚੋ, ਇਹ ਚੀਜ਼ ਨੂੰ ਚੈੱਕ ਕਰਵਾਓ। ਮੈਂ ਦੋਰਾਹੇ ਦੇ ਵਿੱਚ ਦੇਖੋ, ਇੱਕ ਬੰਦੇ ਦੇ ਵਿੱਚ ਜਿਹਦੀ 30 ਸਾਲ ਉਮਰ ਹੋਵੇ, ਸ਼ਰੇਆਮ ਬਾਜ਼ਾਰ 'ਚ ਖੜ ਕੇ ਵੀਡੀਓ ਬਣਾ ਰਿਹਾ, ਉਹਦੇ 'ਚ ਕੁਛ ਨਾ ਕੁਛ ਤਾਂ ਸੱਚ ਹੋਊਗਾ। ਜਿੰਨੇ ਦੀ ਅਸੀਂ ਗੱਡੀ ਲਈ ਫਿਰਦੇ ਆ, ਓਨੇ ਦੀ ਅਸੀਂ ਸੇਵਾ ਕਰੀ ਬੈਠੇ ਆ, ਤੇ ਕਿਸੇ ਤੋਂ 5000 ਵੀ ਪਵਾਇਆ ਹੋਵੇ, ਜੇ ਕੋਈ ਇੱਕ ਵੀ ਗਲਤ ਕਮਾਈ ਕਰਤੀ ਹੋਵੇ, ਸਾਡਾ ਕੱਖ ਨਾ ਰਵੇ। ਪਰ ਆ ਮਾੜਾ ਮੋਟਾ ਨਾ, ਜਿਵੇਂ ਅਸੀਂ ਆ ਸਾਰੇ ਲੋਕ ਖੜੇ ਸੁਣਦੇ ਆ, ਤੇ ਮੈਂ ਇਹ ਗੱਲ ਦੀ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਜਿੱਦਾਂ ਕਿ ਦੋ ਚਾਰ ਮੁੰਡੇ ਪਹਿਲਾਂ ਮਰੇ ਆ, ਉਸ ਤੋਂ ਬਾਅਦ ਪੋਸਟਾਂ ਹੀ ਪੈਂਦੀਆਂ, ਹੋਰ ਕੁਝ ਨਹੀਂ ਹੁੰਦਾ। ਇਹਨਾਂ ਨੇ ਤਾਂ ਆਪਣੇ ਨਾਂ ਬਣਾਉਣੇ ਹੁੰਦੇ ਆ। ਸਾਡੇ ਕੋਲ ਕਮਾਈ ਦਾ ਜਰੀਆ ਸਾਡਾ ਬਿਜ਼ਨਸ ਆ, ਇਹਨਾਂ ਤੋਂ ਕਮਾਈ ਦਾ ਜਰੀਆ ਚਿੱਟਾ ਵੇਚਣਾ, ਇਹਨਾਂ ਦਾ ਕਮਾਈ ਦਾ ਜਰੀਆ ਜਿਹੜੇ ਬਾਹਰ ਬੈਠੇ ਆ ਉਹਨਾਂ ਤੋਂ ਫਿਰੌਤੀ ਮੰਗਣੀ। ਸੁਖਪ੍ਰੀਤ ਬੁੱਢਾ, ਸਾਰੇ ਬੰਦੇ ਦਾ ਨਾਮ ਜਾਣਦੇ ਆ। ਇਹਨਾਂ ਦਾ ਮੇਰੇ ਕਿਸੇ ਥਰੂ ਫੋਨ ਆਇਆ ਸੀਗਾ, ਇਹ ਵੀ ਕਿਸੇ ਮੇਰੇ ਭਰਾ ਨੇ ਜੇਲ੍ਹ 'ਚ ਬੈਠੇ ਨੇ ਮੇਰੀ ਸੈਟਿੰਗ ਕਰਾਈ, ਇਸ ਕਰਕੇ ਅਸੀਂ ਇਹਨਾਂ ਨਾਲ ਵਰਤਦੇ ਆ। ਅੱਜ 16 ਤਰੀਕ ਦੀ, ਅੱਜ 22 ਤਰੀਕ ਹੋ ਗਈ, ਸਾਨੂੰ ਗੇੜੇ ਕੱਢਦਿਆਂ ਨੂੰ, ਦਰਖਾਸਤਾਂ ਦਿੰਦਿਆਂ ਨੂੰ, ਕਿਉਂ ਸਾਡੇ ਵਿਰੁੱਧ ਫੋਨ ਗਿਆ ਹੋਇਆ ਵੀ ਸਾਡੇ ਕੋਲੋਂ ਛਿੱਟੇ ਮਰੀ ਨਹੀਂ ਹੋਈ ਜੀ। ਅਸੀਂ ਉਹਦਾ ਵੀ ਬੜਾ ਸਾਥ ਦਿੱਤਾ, ਪਰ ਸਾਡਾ ਨਾ ਫੋਨ ਚੁੱਕਦੇ ਆ, ਨਾ ਸਾਡੇ ਨਾਲ ਗੱਲ ਕਰਦੇ ਆ। ਠੀਕ ਹੈ, ਜੇ ਕੱਲ ਨੂੰ ਮੇਰੇ ਗੋਲੀਆਂ ਵੱਜਦੀਆਂ ਜਾਂ ਕੁਝ ਹੁੰਦਾ, ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਐਸਐਸਪੀ ਮੈਡਮ ਹੋਣਗੇ? ਐਸਐਚਓ ਦੋਰਾਹਾ ਹੋਊਗਾ? ਤੁਸੀਂ ਮੇਰੀ ਗਲਤੀ ਤਾਂ ਕੱਢ ਕੇ ਦੇਖੋ। ਅਸੀਂ ਜਿਹੜੇ ਦੋ ਚਾਰ ਗੈਂਗਸਟਰਾਂ ਨਾਲ ਵਰਤਦੇ ਆ, ਡਰਦੇ ਵਰਤਦੇ ਆ। ਸਾਡੇ ਨਾਲ ਉਹਨਾਂ ਨਾਲ ਕੇ ਕੋਈ ਸਟਾਰ ਨਹੀਂ ਬਣਨੇ ਵੀ ਹਾਂ ਉਹਨਾਂ ਦੇ ਗੁਰਗੇ ਵਗੈਰਾ ਜੇਲ੍ਹਾਂ 'ਚ ਆਉਂਦੇ ਜਾਂਦੇ ਰਹਿੰਦੇ ਆ, ਇਸ ਕਰਕੇ ਸਾਨੂੰ ਪਤਾ ਲੱਗ ਜਾਂਦਾ ਵੀ ਹਨੀ ਤੇਰਾ ਇੱਥੋਂ ਟਾਈਮ ਪੈਣ ਵਾਲਾ, ਇੱਥੋਂ ਨੰਬਰ ਲੱਗਣ ਵਾਲਾ ਆ। ਜਰਮਨੀ ਦੀਆਂ ਕਾਲਾਂ ਨੇ, ਬੰਦਾ ਕਹਿੰਦਾ ਜਾ ਕੇ ਮੇਰੀ ਵੀਡੀਓ ਕਾਲ ਕਰਾ ਦੇ। ਹਲ ਬੰਦਾ ਕਹਿੰਦਾ ਵੀ ਮੇਰੀ ਜਾ ਕੇ ਵੀਡੀਓ ਕਾਲ ਕਰਾ ਦੇ ਵੀ ਜੇ ਮੈਂ ਝੂਠ ਨਿਕਲਾਂ। ਪੂਰੀ ਰੇਕੀ ਹੋਈ ਹੋਈ ਆ, ਸਾਰਾ ਕੁਝ ਹੋਇਆ ਹੋਇਆ ਹਲ। ਸੋ ਬੇਨਤੀ ਇਹੀ ਆ, ਜਾਂ ਤਾਂ ਤੁਸੀਂ ਸਾਨੂੰ ਕਹੋ ਵੀ ਵੇਚ ਵੱਟ ਕੇ ਬਾਹਰ ਚੱਲ ਜਾਓ, ਸਾਡੇ ਤੋਂ ਸਿਕਿਉਰਿਟੀ ਨਹੀਂ ਹੋਣੀ। ਜੇ ਮੇਰੇ ਨਾਲ 10 ਬੰਦੇ ਘੁੰਮਦੇ ਆ, ਇੱਕ ਮੁਲਾਜ਼ਮ ਘੁੰਮਣ ਨਾਲ ਮੇਰੀ ਕੋਈ ਚੌੜ ਨਹੀਂ, ਮੈਂ ਉਹਦੇ ਵੀ ਪੈਸੇ ਦੇਣ ਨੂੰ ਤਿਆਰ ਆ। ਹੋਰ ਦੱਸੋ, ਮੈਂ ਉਹਦੇ ਵੀ ਪੇ ਕਰਨ ਨੂੰ ਤਿਆਰ ਆ। ਪਰ ਇੱਕ ਡੀਐਸਪੀ ਲੈਵਲ ਦਾ ਬੰਦਾ ਜਿਹੜਾ ਕਿ 6 ਲੱਖ ਸਾਡੇ ਤੋਂ ਖਾ ਚੁੱਕਿਆ, ਪਤਾ ਨਹੀਂ ਕਿੰਨੇ ਆ ਪਰਚੇ ਉਹਨੇ ਲੋਕਾਂ ਦੇ ਗਲਤ ਦਿੱਤੇ ਆ। ਮੈਂ ਹਰੇਕ ਮਹੀਨੇ 2 ਤਰੀਕਾਂ 3 ਤਰੀਕਾਂ ਭੁਗਤਦਾ, ਠੀਕ ਆ। ਇੱਕ ਪਰਚਾ ਮੇਰੇ ਤੇ ਹੈਗਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਉਹ ਮੈਂ ਰੋਕੀ ਸੀ, ਮੈਂ ਠੋਕ ਕੇ ਕਹਿੰਦਾ ਮੈਂ ਉਹਦੇ 'ਚ ਗਿਆ ਵਾਂ। ਦੂਜਾ ਪਰਚਾ ਮੇਰੇ ਤੇ IT ਤੇ ਦਿੱਤਾ, ਜੇ ਉਹਦੇ 'ਚ ਮੇਰੇ ਤੇ ਰੋਲ ਹੋਵੇ ਕੋਈ, 9 ਦਿਨ ਰਿਮਾਂਡ ਕੱਟਿਆ, ਮੈਂ ਕਸਾਬ ਆ? 9 ਦਿਨ ਰਿਮਾਂਡ ਕੱਟਿਆ ਮੈਂ ਦੁੱਗਰੀ ਥਾਣੇ, ਸਿਰਫ ਇੱਕ IT ਦੇ ਕਮੈਂਟ 'ਚ।
ਤੇ 2 ਦਿਨ ਮੈਂ ਜੇਲ੍ਹ ਜਾ ਕੇ ਆਇਆ ਔਰ ਮੈਨੂੰ ਉਹ ਬੰਦਿਆਂ ਨੇ ਕੁੱਟਿਆ, ਸੋਚ ਨਹੀਂ ਸਕਦੇ ਜੇ ਤੁਹਾਡੇ ਜਵਾਕਾਂ ਨਾਲ ਇਹ ਹੋਈ ਹੋਵੇ। ਸੁਪਰੀਡੈਂਟ ਗੋਇੰਦਵਾਲ ਨੂੰ ਇਹ ਪੁੱਛ ਲਿਓ ਵੀ ਕੀ ਗੱਲ ਹੋਈ ਸੀ ਉੱਥੇ ਸੇਠੀ ਨਾਲ। ਮੈਂ ਬੇਨਤੀ ਕਰਦਾ, ਅਸੀਂ ਬੜਾ ਰਿਸਪੌਂਸ ਕੀਤਾ ਆਮ ਪਾਰਟੀ ਨੂੰ ਔਰ ਅਸੀਂ ਅਕਾਲੀ ਦਲ ਨਾਲ ਬਿਲੋਂਗ ਕਰਦੇ ਸੀਗੇ। ਅਸੀਂ ਕਿਹਾ ਵੀ ਬਦਲਾਅ ਆਊਗਾ, ਬਦਲਾਅ ਆਊਗਾ ਵੀ ਜੇ ਕੋਈ ਤੁਹਾਡਾ ਵੀਰ ਭਰਾ ਬੱਚਾ ਕੋਈ ਤਰੱਕੀ ਕਰਦਾ ਤੇ ਤੁਸੀਂ ਉਹਦੇ ਤੋਂ, ਗੈਂਗਸਟਰਾਂ ਤੋਂ, ਤੁਹਾਡੇ ਸ਼ਰੇਆਮ ਅਗਲੇ ਫੋਨ ਕਰਦੇ ਆ। ਲੈ 16 ਤਰੀਕ ਦੀ ਅੱਜ 23 ਤਰੀਕ ਹੋ ਗਈ ਆ, ਸ਼ਰੇਆਮ ਚੌਂਕ ਤੇ ਖੜ ਕੇ ਵੀਡੀਓ ਬਣਾਉਣ ਲੱਗੇ ਆ। ਆ ਸਾਰੇ ਮੇਰੇ ਤਾਏ ਚਾਚੇ ਨੇ ਇੱਧਰ ਸਾਰੇ ਨੇ, ਜਿਹਦੇ ਤੋਂ ਮਰਜ਼ੀ ਮੇਰੀ ਰਿਪੋਰਟ ਲਿੱਤੀ ਜਾਵੇ, ਮੈਨੂੰ ਕੋਈ ਉਹ ਨਹੀਂ। ਮੈਂ ਤੁਹਾਡੇ ਅੱਗੇ ਬੇਨਤੀ ਕਰਦਾ, ਅਸੀਂ ਪੰਜਾਬ ਦੀ ਵਾਗਡੋਰ ਤੁਹਾਡੇ ਸੰਭਾਲੀ ਆ। ਉਹ 4 ਦਿਨ ਮੈਂ ਹੁਣ ਘਰੇ ਰਿਹਾ, ਦੱਸੋ ਕੀ ਦੱਸੀਏ? ਜੇ ਤੁਹਾਨੂੰ ਡਰ ਨਹੀਂ ਲੱਗਦਾ ਜਾਂ ਪੁਲਿਸ ਵਾਲਿਆਂ ਨੂੰ ਡਰ ਨਹੀਂ ਲੱਗਦਾ, ਫਿਰ ਉਹ ਵੀ ਸਿਕਿਉਰਿਟੀ ਨਾ ਰੱਖਣ। ਇਹੀ ਫੋਨ, ਇਹੀ ਫੋਟੋਆਂ ਬੰਦਿਆਂ ਦੀਆਂ ਸ਼ਰੇਆਮ ਫੋਟੋਆਂ ਭੇਜੀਆਂ ਗਈਆਂ। ਜੇ ਕਿਸੇ ਐਮਐਲਏ ਦੇ ਮੁੰਡੇ ਨੂੰ ਫੋਟੋ ਆਈ ਹੁੰਦੀ, ਹੁਣ ਨੂੰ ਪਤਾ ਨਹੀਂ ਕਿੰਨੀ ਕੁ ਸਿਕਿਉਰਿਟੀ ਲੱਗੀ ਹੋਣੀ ਸੀ। ਪਰ ਮੈਂ ਉਹਨਾਂ ਨਾਲੋਂ ਵੱਧ ਰੋਲ ਨਿਭਾਨਾ, ਕਿਸੇ ਮੁਲਾਜ਼ਮ ਨਾਲੋਂ, ਕਿਸੇ ਉਹਦੇ ਨਾਲੋਂ ਪੱਕੇ 'ਚ ਕੰਮ ਕਰਦਾ 100%। ਕਰਦੇ ਆ ਵੀ ਤੁਸੀਂ ਜਿਹੜੇ ਬੰਦੇ ਸਾਡੇ ਨਾਲ ਲੱਗੇ ਹੋਏ ਨੇ, ਉਹਨਾਂ ਦੀ ਸਿਕਿਉਰਿਟੀ, ਹੁਣ ਮੇਰੇ ਨਾਲ ਪੰਜ ਚਾਰ ਜਣੇ ਗੱਡੀ 'ਚ ਹੁੰਦੇ ਨੇ, ਜੇ ਮੇਰੇ ਤੇ ਤਾਂ ਹੋਊਗਾ ਤਾਂ ਉਹਨਾਂ ਨਾਲ ਵੀ ਹੋਊਗਾ, ਉਹ ਵੀ ਤਾਂ ਕਿਸੇ ਦੇ ਮਾਂ ਦੇ ਪੁੱਤ ਨੇ। ਜੇ ਤੁਹਾਨੂੰ 20-20 ਬੰਦੇ ਨਾਲ ਚਾਹੀਦੇ ਨੇ ਤਾਂ ਸਾਨੂੰ ਵੀ ਤਾਂ ਦੋ ਦੋ ਬੰਦੇ ਚਾਹੀਦੇ ਨੇ, ਉਹਦੇ ਅਸੀਂ ਪੈਸੇ ਦੇਣ ਨੂੰ ਤਿਆਰ ਆ ਯਾਰ, ਗੱਲ ਖਤਮ ਹੋ ਗਈ। ਤੁਸੀਂ ਸਾਨੂੰ ਉਹਦੇ ਚਾਰਜੇਸ ਕਰੋ, ਉਹਦੇ 'ਚ ਕਿਹੜੀ ਗੱਲ? ਜਾਂ ਤਾਂ ਵੀ ਇੱਕ ਬਹੁਤ ਵਧੀਆ ਵੀ ਇੱਕ ਵਰਦੀ ਵਾਲਾ ਬੰਦਾ ਨਾਲ ਉਤਰੂਗਾ, ਬਹੁਤ ਚੜ੍ਹਾਈ ਹੋ ਜੂਗੀ। ਨਾ ਕੋਈ ਚੈਨਲ ਛੱਡਿਆ ਅਜੇ ਤੱਕ ਜਿੱਥੇ ਮੇਰੀ ਇੰਟਰਵਿਊ ਨਾ ਹੋਈ ਹੋਵੇ, ਨਾ ਕੋਈ ਪੱਤਰਕਾਰ ਹੈਗਾ। ਆਫਟਰ ਪੰਜਾਬ ਵੀ ਅਸੀਂ ਆਊਟਲੈਟ ਖੋਲਦੇ ਹਾਂ। ਜਾਂ ਸਾਨੂੰ ਇਹ ਜਵਾਬ ਦੇ ਦਿਓ ਜਨਾਬ ਵੀ ਤੁਸੀਂ ਭਾਈ ਆਪਣਾ ਵੇਚ ਵੱਟ ਕੇ ਆਪਣਾ Canada ਅਮਰੀਕਾ ਸੈਟਲ ਹੋ ਜਾਓ, ਦੁਬਈ ਸੈਟਲ ਹੋ ਜਾਓ ਤੇ ਅਸੀਂ ਚੱਲ ਜਾਂਗੇ। ਅਸੀਂ 6 ਮਹੀਨੇ ਦੇ ਵਿੱਚ ਇਕੱਠਾ ਕੁੱਠਾ ਕਰਕੇ ਚੱਲ ਜਾਂਗੇ, ਪੱਕਾ ਚੱਲ ਜਾਂਗੇ, ਬੱਚੇ ਲੈ ਕੇ ਬਾਹਰ ਚੱਲ ਜਾਂਗੇ। ਤੁਹਾਡੀ ਪੁਲਿਸ ਦਾ ਹਾਲ ਆ, ਤੁਹਾਡੀ ਖੰਨਾ ਪੁਲਿਸ ਆ, ਦੋਰਾਹਾ ਪੁਲਿਸ ਆ, ਉਹਨਾਂ ਨੂੰ ਹੱਥ ਧਰਾ ਕੇ ਦੱਸ ਦਿਓ ਵੀ ਹਨੀ ਸਹੀ ਕੰਮ ਕਰਦਾ ਕਿ ਨਹੀਂ ਕਰਦਾ। ਇੱਕ ਫੋਨ ਤੋਂ ਬਾਅਦ ਮੇਰੇ ਨਾਲ ਪਤਾ ਨਹੀਂ ਕੀ ਤਸ਼ੱਦਦ ਹੋਇਆ, ਕਿਉਂ ਉਹਦੇ ਤੋਂ ਮੇਰੀ ਛਿੱਟੇ ਮਰੀ ਨਹੀਂ ਹੋਈ, ਮੇਰੇ ਤੋਂ ਉਹਦੇ ਥੱਲੇ ਨਹੀਂ ਲੱਗਿਆ ਗਿਆ ਤੇ ਨਾ ਮੈਂ ਉਹਦੇ ਲੱਗਣਾ। ਅੱਜ ਮਰ ਜਾਈਏ, ਕੱਲ ਮਰ ਜਾਈਏ, ਪਰ ਉਹਦੇ ਨਾ ਆਪਾਂ ਥੱਲੇ ਲੱਗਣਾ, ਨਾ ਆਪਾਂ ਨੂੰ ਜ਼ਰੂਰਤ ਲੋੜ ਆ ਉਹਦੀ। ਉਹਦਾ ਵੀ ਸਾਥ ਦਿੱਤਾ, ਪਰ ਉਦਣ ਤੋਂ ਬਾਅਦ ਮੁੰਸ਼ੀ ਤੱਕ ਮੇਰਾ ਫੋਨ ਚੁੱਕਣੋਂ ਹਟ ਗਏ ਆ। ਮੈਂ ਆਪਣੇ ਲੋਕਾਂ ਦੇ ਕੰਮ ਕਰਾਉਣੇ ਹੁੰਦੇ ਆਪਣੇ, ਨਾ ਮੈਂ ਕੋਈ ਰਾਜਨੀਤੀ ਕਰਨੀ ਆ। ਸੋ ਬੇਨਤੀ ਆ ਦੋਹੇ ਹੱਥ ਜੋੜ ਕੇ, ਜਿਹੜੀ ਚੀਜ਼ ਅਸੀਂ ਕਹੀ ਆ ਇਹਨੂੰ ਚੈੱਕ ਕਰਾਓ। ਕੋਈ ਵੀ ਪੱਤਰਕਾਰ ਵੱਡੇ ਤੋਂ ਵੱਡਾ ਹੋਵੇ, ਇੱਕੋ ਹੀ ਇੰਟਰਵਿਊ ਕਰਨੀ ਆ, ਜਿਹੜੇ ਮਰਜ਼ੀ ਸਵਾਲ ਜਵਾਬ ਆ ਕੇ ਪੁੱਛ ਲਵੇ। ਨਾ ਤਾਂ ਸਾਰੀ ਐਡੇ ਲੈਵਲ ਦੇ ਹੈਗੇ ਵੀ ਸਾਨੂੰ ਇੱਕ ਦੋ ਨਾਲ ਮੁਲਾਜ਼ਮ ਨਾਲ। ਅਸੀਂ ਉਹ ਹੱਥ ਜੋੜ ਕੇ ਬੇਨਤੀ ਆ ਵੀ ਸਾਨੂੰ ਪੈਸੇ ਘੱਟ ਜ਼ਰੂਰੀ ਨੇ, ਜ਼ਿੰਦਗੀ ਵੱਧ ਜ਼ਰੂਰੀ ਆ, ਉਹਦੇ ਅਸੀਂ ਪੈਸੇ ਦੇਣ ਨੂੰ ਤਿਆਰ ਆ। ਸਿਕਿਉਰਿਟੀ ਜਿਹੜੇ ਵੀ ਵੱਡੇ ਬੰਦੇ ਹੈਗੇ ਆ, ਉਹਨਾਂ ਤੋਂ ਸਾਡੀ ਇਨਕੁਆਇਰੀ ਕਰਾਓ ਵੀ ਇਹ ਕਰਦੇ ਕੀ ਆ, ਕਿਉਂ ਇੱਕ ਡੀਐਸਪੀ ਨੂੰ ਲੋੜ ਪਈ ਆ ਇਹਦੇ ਸਮਝੌਤੇ ਕਰਾਉਣ ਦੀ ਗੈਂਗਸਟਰ ਨਾਲ।
ਕਿਉਂਕਿ ਉਹਨੇ ਝੂਠਾ ਪਰਚਾ ਦਿੱਤਾ ਹੋਇਆ, ਅਸੀਂ ਉਹਦੇ 'ਚ ਹਾਈ ਕੋਰਟ 'ਚ ਰਿਟ ਲਾਈ ਹੋਈ ਹੈ। ਸੋ ਬੇਨਤੀ ਕਰਦੇ ਆ ਭਗਵੰਤ ਮਾਨ ਸਾਹਿਬ, ਪੰਜਾਬ ਦੀ ਵਾਗਡੋਰ ਤੁਹਾਡੇ ਕੋਲ ਆ, ਸਾਨੂੰ ਬੜੀ ਤੁਹਾਡੇ ਤੇ ਉਮੀਦਾਂ ਨੇ, ਠੀਕ ਆ। ਸੋ ਇਹਦਾ ਹੱਲ ਕਰਿਓ, ਸਾਡੇ ਤੱਕ ਪਹੁੰਚ ਕਰਿਓ। ਦੋਰਾਹਾ ਮੈਂ ਰਹਿਣਾ, ਲੁਧਿਆਣਾ ਜ਼ਿਲ੍ਹਾ ਤੇ ਖੰਨਾ ਪੁਲਿਸ ਸਾਨੂੰ ਲੱਗਦੀ ਆ। ਸੋ ਇਹਦੀ ਵੈਰੀਫਿਕੇਸ਼ਨ ਜ਼ਰੂਰ ਕਰਿਓ, ਜਿੱਥੇ ਮਰਜ਼ੀ ਬੁਲਾ ਕੇ ਸਵਾਲ ਜਵਾਬ ਕਰ ਲਿਓ, ਠੀਕ ਹੈ, ਜਿੱਥੇ ਮਰਜ਼ੀ ਬੁਲਾ ਕੇ। ਇੱਕ ਵੀ ਸਾਡੀ ਗਲਤੀ ਨਿਕਲੀ ਤਾਂ ਦੱਸਿਓ। ਹੁਣ ਇਹ ਆ ਤੁਹਾਨੂੰ ਗੱਲ ਕਹਿਣਗੇ ਵੀ ਇਹ ਗੈਂਗਸਟਰਾਂ ਨਾਲ ਵਰਤਦਾ, ਇਹਦੇ ਕੋਲ ਆਉਂਦੇ ਜਾਂਦੇ ਨੇ। ਮੈਂ ਬਿਲਕੁਲ ਕਹਿਣਾ ਮੈਂ ਵਰਤਦਾ। ਵਰਤਦਾ ਮਤਲਬ ਜੇ ਉਹਨਾਂ ਨੇ ਕਿਸੇ ਦਾ ਗਰੀਬ ਕੁੜੀ ਦਾ ਵਿਆਹ ਕਰਨਾ ਹੁੰਦਾ, ਮੈਂ ਡੋਨੇਸ਼ਨ ਦੇ ਦਿੰਦਾ। ਵਰਤਦਾ ਮਤਲਬ ਇਹ ਹੈ ਜੇ ਕਿਸੇ ਦਾ ਰਾਸ਼ਨ ਲਵਾਉਣਾ, ਮੈਂ ਰਾਸ਼ਨ ਲਵਾ ਦਿੰਦਾ। ਵਰਤਦਾ ਮੈਂ ਉਹਨਾਂ ਦੇ ਕਹੇ ਤੇ ਕਿਸੇ ਨੂੰ ਮਾਰਦਾ ਨਹੀਂ, ਪਰ ਮੈਂ ਡਰਦੇ ਹੋਏ ਵਰਤਦਾ ਵੀ ਇਹਨਾਂ ਦੇ ਗੁਰਗੇ ਚਾਰ ਅੰਦਰ ਜਾਂਦੇ ਆ, ਚਾਰ ਬਾਹਰ ਆਉਂਦੇ ਆ, ਸਾਨੂੰ ਜੇਲ੍ਹ ਦਾ ਪਤਾ ਲੱਗ ਜਾਂਦਾ ਵੀ ਇਹਨਾਂ ਕੀ ਹੋਣ ਵਾਲਾ ਵਾ। ਸੋ ਬੇਨਤੀ ਕਰਦੇ ਆ, ਜਰੂਰ ਇਹਦੇ ਵੱਲ ਧਿਆਨ ਦਿਓ। ਧੰਨਵਾਦ।